ਦੋਸਤੋ, ਪਹਿਲੀ ਗੱਲ ਤੇ ਇਹ ਨਾਦਰਸ਼ਾਹੀ ਹੈ। ਮੈਂ ਉਸ ਦਿਨ ਵੀ ਇੱਥੇ ਬੋਲ ਕੇ ਗਿਆ ਸੀਗਾ ਕਿ 100 ਬੱਸ ਜਿਹੜੀ ਹੈ ਉਹ ਇੱਥੇ ਖੜ੍ਹੀ ਹੈ, ਜਿਹੜੀ ਸ਼ਹਿਰ ਨੂੰ ਸਰਵਿਸ ਦਿੰਦੀ ਸੀ। ਜਿਹੜੇ ਬੱਚੇ 5-5, 10-10 ਹਜ਼ਾਰ ਦੇ ਉੱਤੇ ਨੌਕਰੀਆਂ ਕਰਦੇ ਨੇ, ਉਹ ਬੱਸ ਦੇ ਵਿੱਚ ਕੋਈ ਛੇਹਰਟਿਓਂ ਜੀਟੀ ਰੋਡ ਨਹਿਰ ਤੱਕ ਆ ਜਾਂਦਾ ਸੀ, ਅਲਫਾ 1 ਤੱਕ, ਕੋਈ ਇੱਧਰੋਂ ਉੱਧਰ ਜਾ ਸਕਦਾ ਸੀਗਾ। ਮਹਿਜ ਇਹਦੀ 10 ਰੁਪਏ ਟਿਕਟ ਸੀਗੀ। ਔਰ ਉਸ ਤੋਂ ਬਾਅਦ ਜਦੋਂ ਨਵਜੋਤ ਸਿੰਘ ਸਿੱਧੂ ਮੰਤਰੀ ਬਣਦੇ ਨੇ ਤੇ ਮੇਰਾ ਖਿਆਲ ਇਹਦੇ ਉੱਤੇ 50% ਡਿਸਕਾਊਂਟ ਵੀ ਕਰ ਦਿੱਤਾ ਗਿਆ ਸੀਗਾ ਸਟੂਡੈਂਟ ਲਈ, ਸੀਨੀਅਰ ਸਿਟੀਜ਼ਨ ਲਈ। 5 ਰੁਪਏ ਦਾ ਉਹਦਾ ਖਰਚਾ ਸੀਗਾ ਔਰ 1500 ਕਰੋੜ ਰੁਪਈਆ ਇਸ ਪ੍ਰੋਜੈਕਟ ਨੂੰ ਤਿਆਰ ਜੇ ਕਰਾਉਣਾ ਹੋਵੇ ਤੇ ਅੱਜ ਦੀ ਤਰੀਕ 'ਚ ਲੱਗੂਗਾ। ਜਦੋਂ ਇਹਨੂੰ ਤਿਆਰ ਕਰਾਇਆ ਗਿਆ ਸੀ 2014 ਦੇ ਵਿੱਚ ਔਰ ਉਦੋਂ ਇਹਦੇ ਉੱਤੇ 2016 ਦੇ ਵਿੱਚ ਇਹ 700-800 ਕਰੋੜ ਰੁਪਈਆ ਲੱਗਾ ਸੀਗਾ। ਅੱਜ ਦੇ ਸਮੇਂ ਦੇ ਨਾਲ ਇੱਥੇ ਕਿੰਨੇ ਪੈਸੇ ਲੱਗਣਗੇ? ਇਸ ਪ੍ਰੋਜੈਕਟ ਨੂੰ ਬੰਦ ਕਿਉਂ ਕੀਤਾ ਗਿਆ? 100 ਬੱਸ ਅੰਮ੍ਰਿਤਸਰ ਦੀ ਇਹ ਵੇਸਟ ਕਰਕੇ ਰੱਖ ਦਿੱਤੀ ਗਈ। ਤੁਸੀਂ ਮਾਲ ਮੰਡੀ ਜਾਓ, ਇੱਕ ਸਕੀਮ ਆਈ ਸੀ ਜਵਾਹਰ ਲਾਲ ਨਹਿਰੂ ਮਿਸ਼ਨ ਅਰਬਨ, ਜਿਹੜਾ ਮਿਸ਼ਨ ਸੀਗਾ, ਸਰਦਾਰ ਮਨਮੋਹਨ ਸਿੰਘ ਹੋਣਾਂ ਨੂੰ ਲੋਕਾਂ ਨੇ ਵਾਸਤੇ ਪਾਏ ਸੀਗੇ ਕਿ ਤੁਸੀਂ ਅੰਮ੍ਰਿਤਸਰ ਦੇ ਹੋ ਔਰ ਅੰਮ੍ਰਿਤਸਰ ਲਈ ਕੁਝ ਕਰੋ। ਉਹਨਾਂ ਨੇ ਸਮਾਰਟ ਸਿਟੀ 'ਚ ਇਹਨੂੰ ਲਿਆਂਦਾ ਸੀਗਾ ਤੇ ਉਦੋਂ ਵੀ 100 ਦੇ ਕਰੀਬ ਬੱਸ ਦਿੱਤੀ ਸੀ। ਅੱਜ ਉਹ ਵੀ ਕੰਡਮ ਹੋਈ ਉੱਥੇ ਲੱਗੀ ਆ। ਮੈਂ ਇਹਨਾਂ ਦੇ ਐਕਸੀਅਨ ਨੂੰ ਕੱਲ੍ਹ ਫੋਨ ਕੀਤਾ ਕਿ ਯਾਰ, ਉਹ ਬੱਸਾਂ ਚੱਲ ਕਿਉਂ ਨਹੀਂ ਰਹੀਆਂ? ਔਰ ਉਹਨਾਂ ਦਾ ਤਰਕ ਇਹ ਸੀਗਾ ਮੈਨੂੰ ਕਿ ਉਹ 7 ਸਾਲ ਬੱਸ ਦੀ ਮਿਆਦ ਹੁੰਦੀ, ਉਹ ਪੂਰੀ ਹੋ ਚੁੱਕੀ ਹੈ ਔਰ ਉਸ ਤੋਂ ਬਾਅਦ ਉਹ ਬੱਸ ਚਲਾ ਨਹੀਂ ਸਕਦੇ। ਮੇਰਾ ਛੋਟਾ ਜਿਹਾ ਸਵਾਲ ਹੈ, ਹੁਣ ਮੇਰੇ ਨਾਲ ਤੁਸੀਂ ਵਰਕਸ਼ਾਪ 'ਚ ਚੱਲੋ, ਜਿਹੜੀ ਕਾਰਪੋਰੇਸ਼ਨ ਦੀ ਵਰਕਸ਼ਾਪ ਹੈ, 20-20 ਸਾਲ ਪੁਰਾਣੀਆਂ ਟਰਾਲੀਆਂ, 20-20 ਸਾਲ ਪੁਰਾਣੇ ਟਰੈਕਟਰ, 20-20 ਸਾਲ ਪੁਰਾਣੀਆਂ ਕੂੜਾ ਚੁੱਕਣ ਵਾਲੀਆਂ ਗੱਡੀਆਂ ਚੱਲਦੀਆਂ ਨੇ, 20-20 ਸਾਲ ਪੁਰਾਣੀਆਂ ਅਫਸਰਾਂ ਦੀਆਂ ਐਂਬੈਸਡਰ ਚੱਲਦੀਆਂ ਨੇ, ਤੇ ਕੀ ਗੱਲ, ਜਿਹਦੇ ਵਿੱਚ ਲੋਕਾਂ ਨੂੰ ਫੈਸਿਲਿਟੀ ਮਿਲਣੀ, ਉਹ ਬੱਸਾਂ ਚੱਲ ਨਹੀਂ ਸਕਦੀਆਂ? ਕਿਹੜੀ ਸਾਜ਼ਿਸ਼ ਨਾਲ ਇਹਨੂੰ ਬੰਦ ਕੀਤਾ ਗਿਆ? ਕਿਉਂ ਨਹੀਂ ਇਹਦੇ ਉੱਤੇ ਉਪਰਾਲਾ ਕੀਤਾ ਜਾ ਰਿਹਾ ਇਹਨਾਂ ਨੂੰ ਚਾਲੂ ਕਰਨ ਦਾ? ਜਿੰਨੇ ਮੈਂ ਉਸ ਦਿਨ ਤੇ ਜਨਤਾ ਨੂੰ ਲਾਹਨਤ ਪਾਈ ਸੀ ਕਿ ਇਹ ਪ੍ਰੋਜੈਕਟ ਤੁਹਾਡਾ ਹੈ, ਤੁਸੀਂ ਇਹਦੇ ਮਾਲਕ ਹੋ, ਇਹ ਕਸਟੋਡੀਅਨ ਨੇ, ਚਾਹੇ ਕਮਿਸ਼ਨਰ, ਚਾਹੇ ਮੁੱਖ ਮੰਤਰੀ, ਚਾਹੇ ਮੰਤਰੀ, ਉਹ ਚੌਕੀਦਾਰ ਨੇ ਸਾਡੇ। ਪੈਸੇ ਜਨਤਾ ਦੇ ਨਾਲ ਇਹ ਪ੍ਰੋਜੈਕਟ ਬਣਦੇ ਨੇ। ਜੇ ਬੰਦ ਹੈ ਤੇ ਇਹਦੇ ਉੱਤੇ ਸਵਾਲ ਕਰਨੇ ਚਾਹੀਦੇ ਨੇ, ਇਹਨਾਂ ਨੂੰ ਪੁੱਛਣਾ ਚਾਹੀਦਾ, ਇਹਨਾਂ ਨੂੰ ਕਟਹਿਰੇ 'ਚ ਖੜ੍ਹਾ ਕਰਨਾ ਚਾਹੀਦਾ। ਉਹਦੇ ਨਾਲ ਨਾਲ ਜਿੰਨੇ ਲੋਕਾਂ ਨੇ ਇਲੈਕਸ਼ਨ ਲੜੀ ਹੁਣ ਤਾਜ਼ੀ ਇੱਥੋਂ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਗੱਲਾਂ ਤੇ ਕਰਦੇ ਹੋ, ਕੋਈ ਕਹਿੰਦਾ ਮੈਂ ਫਲਾਈਟਸ ਲੈ ਕੇ ਆਊਂਗਾ ਅੰਮ੍ਰਿਤਸਰ, ਕੋਈ ਕਹਿੰਦਾ ਮੈਂ ਟ੍ਰੇਨਸ ਚਲਾਊਂਗਾ, ਕੋਈ ਕਹਿੰਦਾ ਮੈਂ VFS centre ਖੋਲ੍ਹੂੰਗਾ ਇੱਥੇ, ਕੋਈ ਕਹਿੰਦਾ ਮੈਂ ਇੱਥੇ ਵੀਜ਼ਾ ਕੰਪਨੀ ਖੋਲ੍ਹ ਦੂੰਗਾ, ਮੈਡੀਕਲ ਇੱਥੇ ਹੋਣਗੇ। ਤੇ ਜਿਹੜੀਆਂ ਚੀਜ਼ਾਂ ਸਾਡੀਆਂ ਚੱਲਣ ਵਾਲੀਆਂ ਨੇ, ਉਹਨਾਂ ਨੂੰ ਕਿਉਂ ਨਹੀਂ ਚਾਲੂ ਕੀਤਾ ਜਾ ਰਿਹਾ, ਜਿਹਦੇ ਵਿੱਚ ਗਰੀਬ ਲੋਕਾਂ ਨੇ ਸਫ਼ਰ ਕਰਨਾ, ਜਿਹਦੇ ਵਿੱਚ ਲੋਕ ਆਪਣੀ ਰੋਜ਼ਮੱਰਾ ਦੀ ਪੈਸੇ ਬਚਾ ਸਕਦੇ ਨੇ? ਐਵੇਂ ਉਤਲੀਆਂ ਆਪਾਂ ਫੜੀ ਜਾਣੀਆਂ। ਬਾਬਾ ਬੁੱਲ੍ਹੇ ਸ਼ਾਹ ਲਿਖਦੇ ਨੇ ਕਿ ਪੜ੍ਹ ਪੜ੍ਹ ਆਲਮ ਫਾਜ਼ਲ ਹੋਇਆ, ਕਦੇ ਆਪਣੇ ਆਪ ਨੂੰ ਤੂੰ ਪੜ੍ਹਿਆ ਹੀ ਨਹੀਂ। ਜਾ ਜਾ ਵੜਦਾ ਮੰਦਰ ਮਸੀਤੀਂ, ਕਦੇ ਮਨ ਆਪਣੇ ਵਿੱਚ ਤੂੰ ਵੜਿਆ ਹੀ ਨਹੀਂ। ਐਵੇਂ ਰੋਜ਼ ਸ਼ੈਤਾਨ ਨਾਲ ਲੜਦਾ ਹੈ, ਕਦੇ ਨਫਸ ਆਪਣੇ ਨਾਲ ਤੂੰ ਲੜਿਆ ਹੀ ਨਹੀਂ। ਉਹ ਭਗਵੰਤ ਮਾਨ ਅਸਮਾਨੀ ਉੜਦੀਆਂ ਫੜਦਾ ਹੈ, ਜਿਹੜਾ ਘਰ ਬੈਠਾ ਉਹ ਫੜਿਆ ਹੀ ਨਹੀਂ। ਗੱਲਾਂ ਬੜੀਆਂ ਬੜੀਆਂ ਕਰਦੇ ਹੋ, ਸਰਕਾਰ ਦੇ ਬੋਰਡ ਦੇਖਦੇ ਹੋ, 43,000 ਨੌਕਰੀ ਦੇ ਦਿੱਤੀ। ਅੱਜ ਮੈਂ ਚੈਲੰਜ ਨਾਲ ਕਹਿੰਦਾ, ਜੇ ਤੁਹਾਡੇ 'ਚ ਹਿੰਮਤ ਹੈ, ਜੇ ਤੂੰ ਸੱਚਾ ਵਾ ਭਗਵੰਤ ਮਾਨ, ਤੇ 43,000 ਦੇ ਵਿੱਚੋਂ 1500 ਹੁਣ ਮਰਫੀ ਕਰਕੇ ਉੱਤੇ ਲਾ ਵੀ ਮੈਂ 1500 ਬੱਚੇ ਦੀ ਨੌਕਰੀ ਖੋਹ ਵੀ ਲਈ ਆ, ਜਿਹੜੇ ਉੱਥੇ ਕੰਮ ਕਰਦੇ ਸੀ। ਆਹ ਬੱਚੀਆਂ ਖੜ੍ਹੀਆਂ ਇੱਥੇ, ਆਹ ਭੈਣਾਂ ਖੜੀਆਂ ਇੱਥੇ, ਜਿਹਦੀ ਨੌਕਰੀ ਆਊਟਸੋਰਸ ਵਾਲੇ ਨੂੰ ਦਿੰਦੇ ਹੋ, ਉਹ ਵੀ ਬੋਰਡ ਦੇ ਉੱਤੇ ਤੁਸੀਂ ਐਂ ਚਮਕਾਉਂਦੇ ਹੋ ਜਿਸ ਤਰ੍ਹਾਂ ਸਰਕਾਰੀ ਨੌਕਰੀ ਦੇਤੀ ਆ, ਤੇ ਹੈ ਕੀ ਹੈ? ਆਊਟਸੋਰਸ ਦੇ ਉੱਤੇ ਕੱਚਿਆਂ ਦੇ ਵਿੱਚ ਨੌਕਰੀਆਂ ਦਿੰਦੇ ਹੋ, ਪਤਾ ਨਹੀਂ ਘਰ ਨੂੰ ਕਦੋਂ ਇਹਨਾਂ ਚੱਲਦੇ ਕਰ ਦੇਣਾ। ਜਿਹੜੇ ਰੋਕਣ ਵਾਲੇ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਤੁਸੀਂ ਵੀ ਆਊਟਸੋਰਸ ਤੇ ਸਰਕਾਰ ਮਿੰਟ 'ਚ ਬਲੀ ਦੇ ਦਿੰਦੀ ਆ ਆਪਣੇ ਸਿਰ ਦੇ ਉੱਤੋਂ ਭਾਂਡਾ, ਜਿਹੜਾ ਗੰਦਾ ਭਾਂਡਾ ਸੁੱਟਣ ਲਈ, ਤੇ ਕਿਸੇ ਦੇ ਸਿਰ ਦੇ ਉੱਤੇ ਵੀ ਭੰਨ ਦਿੰਦੀ ਆ। ਸੋ ਇਹਨਾਂ ਦੇ ਸਿਰ ਦੇ ਉੱਤੇ ਐਡਾ ਮਾਣ ਨਾ ਕਰੋ। ਗੱਲ ਇਹ ਆ ਵੀ ਇਹ ਬੱਸ ਚੱਲਣੀ ਚਾਹੀਦੀ ਹੈ, ਇਹ ਰੋਕੀ ਕਿਉਂ ਗਈ ਹੈ? ਇਹਨਾਂ ਦੇ ਨਾਲ ਫਿਰ ਆ ਪ੍ਰਧਾਨ ਨੇ ਇਹਨਾਂ ਦੇ ਨਾਲ ਬੜੇ ਐਫਰਟ ਕੀਤੇ, ਸੈਕਟਰੀ ਨੂੰ ਮਿਲੇ। ਔਰ ਦੁੱਖ ਕੀ ਲੱਗਦਾ, ਜਿਹੜਾ ਜਿਹੜਾ ਕਸੂਰਵਾਰ ਹੈ ਉਹਨੂੰ ਜਾਣਨ ਦੀ, ਉਹਨੂੰ ਲੱਭਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਹ ਬੱਸਾਂ ਕਿਸੇ ਕੰਪਨੀ ਨੂੰ ਦਿੱਤੀਆਂ ਗਈਆਂ ਸੀਗੀਆਂ, ਉਹ ਕੰਪਨੀ ਕੋਲ ਟੈਂਡਰ ਸੀਗਾ। 3 ਜੁਲਾਈ 2023 ਨੂੰ ਉਹ ਮੈਸੇਜ ਕਰਦੀ ਹੈ ਕੰਪਨੀ ਕਿ ਅਸੀਂ ਇਹ ਪ੍ਰੋਜੈਕਟ ਜਿਹੜਾ ਤੁਸੀਂ ਹੁਣ ਇੱਥੇ ਆਉਣ ਦੀ ਲੋੜ ਨਹੀਂ, ਸਾਡੇ ਵੱਲੋਂ ਇਹ ਬੰਦ ਹੈ। ਉਹ ਕੰਪਨੀ ਇੱਥੋਂ ਛੱਡ ਕੇ ਭੱਜ ਗਈ। ਉਹਦੇ ਮੇਰਾ ਖਿਆਲ ਇੱਥੇ ਡਿਊਜ਼ ਹੋਣਗੇ, ਉਹਦੀ ਸਿਕਿਉਰਿਟੀ ਸਰਕਾਰ ਕੋਲ ਹੋਊਗੀ। ਇਹਨਾਂ ਲੋਕਾਂ ਦੀਆਂ ਸਾਲ-ਸਾਲ ਤੋਂ ਤਨਖਾਹਾਂ ਪੈਂਡਿੰਗ ਨੇ, ਨਾ ਉਹ ਇਹਨਾਂ ਨੂੰ ਦਿੱਤੀਆਂ ਗਈਆਂ, ਕੰਪਨੀ ਭੱਜ ਗਈ। ਉਸ ਤੋਂ ਬਾਅਦ ਇਹਨਾਂ ਲੋਕਾਂ ਨੇ ਐਫਰਟ ਕੀਤੇ, ਜਿੰਨੇ ਵੀ ਇਹਦੇ ਮੁਲਾਜ਼ਮ ਨੇ ਉਹਨਾਂ ਨੇ ਐਫਰਟ ਇਹ ਕੀਤੇ ਕਿ ਉਹ ਸਰਕਾਰ ਕੋਲ ਅਪਰੋਚ ਕੀਤੀ। ਕੋਈ ਇਹਨਾਂ ਮੰਤਰੀ ਨਹੀਂ ਛੱਡਿਆ, ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਕੋਈ ਇਹਨਾਂ ਐਮਐਲਏ ਨਹੀਂ ਛੱਡਿਆ ਜਿਹਦੇ ਕੋਲੇ ਨਹੀਂ ਗਏ, ਕੋਈ ਇਹਨਾਂ ਮਤਲਬ ਐਮਪੀ ਨਹੀਂ ਛੱਡਿਆ ਜਿਹਦੇ ਕੋਲ ਨਹੀਂ ਗਏ। ਔਰ ਸਰਕਾਰ ਨੇ ਇੱਕ ਫੈਸਲਾ ਕਰ ਦਿੱਤਾ ਜਦੋਂ ਇਹ ਬੱਸ ਬੰਦ ਹੋਈ ਸੀ 3/7/2023 ਨੂੰ ਕਿ ਡੀਸੀ ਰੇਟ ਦੇ ਉੱਤੇ ਇਹਨਾਂ ਨੂੰ ਰੱਖ ਲਿਆ ਜਾਵੇ ਔਰ ਇਹ ਬੱਸਾਂ ਚਾਲੂ ਕਰ ਦਿੱਤੀਆਂ ਜਾਣ। ਇਹੋ ਗੱਲ ਹੋਈ ਹੈ ਜੀ?
ਹਾਂਜੀ ਸਰ।
ਡੀਸੀ ਰੇਟ ਦੇ ਵਿੱਚ ਫਰਕ ਇਹ ਸੀਗਾ, ਡੀਸੀ ਰੇਟ ਦੇ ਉੱਤੇ ਪੈਸੇ ਬਣਦੇ ਸੀ 15,000 ਰੁਪਈਆ ਮਹੀਨਾ।
ਨਹੀਂ, ਡੀਸੀ ਰੇਟ 13,200 ਰੁਪਈਆ ਜੀ।
ਡੀਸੀ ਰੇਟ ਤੇ ਪੈਸੇ ਬਣਦੇ ਸੀ 13,200 ਰੁਪਈਆ ਔਰ ਕੰਪਨੀ ਕਿੰਨੇ ਦਿੰਦੀ ਸੀ?
15,869।
ਕੰਪਨੀ ਦਿੰਦੀ ਸੀ 15,869 ਰੁਪਈਏ, ਮਹਿਜ 2000 ਰੁਪਈਏ ਦਾ ਫਰਕ ਸੀਗਾ। ਸਾਰੇ ਬੱਚੇ ਆ, ਸਾਰੀਆਂ ਧੀਆਂ ਭੈਣਾਂ ਬੱਸ ਚਲਾਉਣ ਲਈ ਤਿਆਰ ਹੋ ਗਈਆਂ ਸੀਗੀਆਂ। 20, 25, 50 ਬੰਦੇ, ਇੱਕ ਤਬਕਾ ਕਹਿੰਦਾ ਕਿ ਬੱਸ ਨਹੀਂ ਚੱਲਣੀ ਚਾਹੀਦੀ ਕਿਉਂਕਿ ਸਾਨੂੰ ਪੂਰੇ ਪੈਸੇ ਮਿਲਣੇ ਚਾਹੀਦੇ ਨੇ। ਇਹਨਾਂ ਲੋਕਾਂ ਨੇ, ਉਹ ਘੱਟ ਗਿਣਤੀ ਸੀਗੇ, ਇਹਨਾਂ ਲੋਕਾਂ ਨੇ ਸਰਕਾਰ ਨੂੰ ਅਪਰੋਚ ਕੀਤੀ ਵੀ ਉਹਨਾਂ ਨੂੰ ਸਮਝਾ ਲਿਆ ਜਾਵੇ, ਨਹੀਂ ਤੇ ਪੁਲਿਸ ਦੇ ਨਾਲ ਠਾ ਦਿੱਤਾ ਜਾਵੇ, ਸ਼ਹਿਰ ਨੂੰ ਵੀ ਇਹਦਾ ਸੁੱਖ ਹੈ। ਤੇ ਜਦੋਂ ਸਰਕਾਰ ਨੇ ਪਲਾਨ ਕੀਤਾ, ਸਰਕਾਰ ਦੇਖੋ ਕਿਸ ਤਰੀਕੇ ਦਬਾਅ ਚ ਆਉਂਦੀ ਆ, ਤੇ ਉਹਨਾਂ ਨੇ ਕੁਝ ਕਿਸਾਨ ਯੂਨੀਅਨ ਦੇ ਬੰਦੇ ਇੱਥੇ ਉਹ ਲੈ ਆਂਦੇ ਤੇ ਉਹਨਾਂ ਨੇ ਆ ਕੇ ਇੱਥੇ ਬੱਸ ਜਿਹੜੀ ਉਹ ਪੱਕੀ ਵੀ ਇਹ ਅਸੀਂ ਚੱਲਣ ਹੀ ਨਹੀਂ ਦੇਣੀ ਜਿੰਨਾ ਚਿਰ ਇਹ ਰੇਟ ਨਹੀਂ ਤੈਅ ਹੁੰਦੇ।